Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਪਿੰਡ ਸਿੰਗੋਵਾਲ ਦੇ ਨਜ਼ਦੀਕ ਸੱਕੀ ਡਰੇਨ ਵਿੱਚ ਬੀਤੀ ਦਿਨੀ ਦੋ ਵਿਅਕਤੀਆਂ ਦੇ ਡੁੱਬਣ ਦੀ ਖਬਰ ਸਾਹਮਣੇ ਆਈ ਸੀ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਵੀਰ ਮਸੀਹ ਜੋ ਪਿੰਡ ਚਗੋਵਾਲ ਦਾ ਰਹਿਣ ਵਾਲਾ ਸੀ, ਪੈਰ ਫਿਸਲਣ ਕਾਰਨ ਇਸ ਡਰੇਨ ਵਿੱਚ ਡਿੱਗ ਪਿਆ ਸੀ ਤੇ ਉਸ ਨੂੰ ਲੱਭਣ ਲਈ ਪਿੰਡ ਮੁਕੰਦਪੁਰ ਦੇ ਰਹਿਣ ਵਾਲੇ ਗੁਰਦੀਪ ਸਿੰਘ ਨੇ ਡਰੇਨ ਵਿੱਚ ਛਾਲ ਮਾਰੀ ਤਾਂ ਉਹ ਵੀ ਬਾਹਰ ਨਹੀਂ ਨਿਕਲ ਪਾਇਆ ਸੀ। ਪੁਲਿਸ ਪ੍ਰਸ਼ਾਸਨ ਵੱਲੋਂ ਮੌਕੇ ਤੇ ਪਹੁੰਚ ਕੇ ਗੋਤਾਖੋਰ ਬੁਲਾਏ ਗਏ ਸੀ ਅਤੇ ਦੋਨਾਂ ਦੀ ਭਾਲ ਕੀਤੀ ਜਾ ਰਹੀ ਸੀ। ਅੱਜ ਉਹਨਾਂ ਵਿੱਚੋਂ ਇੱਕ ਗੁਰਦੀਪ ਸਿੰਘ ਦੀ ਲਾਸ਼ ਮਿਲ ਗਈ ਹੈ। ਗੋਤਾਖੋਰਾਂ ਵੱਲੋਂ ਲਾਸ਼ ਨੂੰ ਕੱਢਿਆ ਗਿਆ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਪਰਿਵਾਰ ਵੱਲੋਂ ਸੰਪਰਕ ਕਰਨ ਤੋਂ ਬਾਅਦ ਲਾਸ਼ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤੀ ਗਈ ਤਾਂ ਜੋ ਮ੍ਰਿਤਕ ਦੇ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ। ਡਰੇਨ ਵਿੱਚ ਪੈਰ ਫਿਸਲਣ ਕਾਰਨ ਡਿੱਗੇ ਦੂਸਰੇ ਨੌਜਵਾਨ ਵੀਰ ਮਸੀਹ ਦੀ ਗੋਤਾਖੋਰਾਂ ਵੱਲੋਂ ਹਜੇ ਵੀ ਭਾਲ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਜੋਨ ਤੇਜਾ ਸਿੰਘ ਸੁਤੰਤਰ ਦਾ ਖਜ਼ਾਨਚੀ ਬੋਲ ਰਿਹਾ ਜੀ। ਅੱਜ ਜੋ ਕੱਲ੍ਹ ਹਾਦਸਾ ਵਾਪਰਿਆ ਸੀ, ਉਸ ਵਿੱਚ ਦੋ ਨੌਜਵਾਨ ਜਿਹੜੇ ਨੇ ਆਪਣੇ ਪਿੰਡ, ਇੱਕ ਮੁਕੰਦਪੁਰ ਤੇ ਇੱਕ ਚਾਣਚੱਕ ਦੇ ਜਿਹੜੇ ਸੀ ਡੁੱਬੇ ਸੀ। ਚਾਣਚੱਕ ਵਾਲੇ ਨੂੰ ਬਚਾਉਣ ਦੀ ਖਾਤਰ ਜਿਹੜਾ ਮੁਕੰਦਪੁਰ ਵਾਲਾ ਮੁੰਡਾ ਡੁੱਬਿਆ, ਉਹਦੀ ਬਾਡੀ ਅੱਜ ਜਿਹੜੀ ਮਿਲ ਗਈ ਆ, ਕਿਉਂਕਿ ਪ੍ਰਸ਼ਾਸਨ ਨੂੰ ਕੱਲ੍ਹ ਥੋੜ੍ਹੀ ਜਿਹੀ ਅਪੀਲ ਕੀਤੀ ਸੀ। ਅੱਜ ਉਸ ਵਕਤ ਹੀ ਪ੍ਰਸ਼ਾਸਨ 8 ਵਜੇ ਇੱਥੇ ਪਹੁੰਚ ਗਿਆ ਤੇ ਉਹਨਾਂ ਨੇ ਆ ਕੇ ਕਿਸ਼ਤੀ ਲਿਆਂਦੀ ਆ, ਉਹਦੇ ਨਾਲ ਦੂਜੀ ਬਾਡੀ ਵੀ ਜਿਹੜੀ ਲੱਭ ਰਹੀ ਆ। ਇੱਕ ਬਾਡੀ ਦਾ ਜਿਹੜਾ ਸੰਸਕਾਰ ਕਰਨ ਦੀ ਆਗਿਆ ਜਿਹੜੀ ਆ ਗਈ ਆ ਤੋਂ ਆਪਣੇ ਐਸਡੀਐਮ ਸਾਹਿਬ ਵੱਲੋਂ, ਤੇ ਉਹ ਬਾਡੀ ਜਿਹੜੀ ਆ ਉਹਨਾਂ ਦੇ ਵਾਰਸ ਜਿਹੜੇ ਲੈ ਕੇ ਚਲੇ ਗਏ ਨਾ ਸੰਸਕਾਰ ਕਰਨ ਵਾਸਤੇ, ਤੇ ਦੂਸਰੀ ਬਾਡੀ ਦੀ ਜਿਹੜੀ ਆ ਭਾਲ ਜਾਰੀ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਉਮੀਦ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੀ ਆ ਉਹ ਉਹਦੀ ਵੀ ਲਾਸ਼ ਦੀ ਭਾਲ ਕਰਕੇ ਜੋ ਲਾਸ਼ ਜਿਹੜੀ ਉਹਨਾਂ ਲਾਸ਼ ਵਾਰਸਾਂ ਦੇ ਹਵਾਲੇ ਕੀਤੀ ਜਾਵੇ, ਤਾਂ ਕਿ ਉਹ ਬਾਡੀ ਦਾ ਜਿਹੜਾ ਆਪਣਾ ਸੰਸਕਾਰ ਕਰ ਸਕਣ।